ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੁਲਾਜ਼ਮ ਮਸਲਿਆਂ ਦੇ ਵਿੱਚ ਪਾਵਰਕਾਮ ਦੇ ਬਿਜਲੀ ਮੁਲਾਜ਼ਮਾਂ ਬਾਰੇ ਗੱਲ ਕਰਦੇ ਹਾਂ, ਉਹਨਾਂ ਦੀਆਂ ਜਥੇਬੰਦੀਆਂ ਬਾਰੇ, ਤੇ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਪਿਛਲੇ ਸੰਘਰਸ਼ਾਂ ਦਾ ਕੀ ਰਿਹਾ ਤੇ ਉਹਨਾਂ ਵੱਲੋਂ ਅਗਲੇ ਸੰਘਰਸ਼ਾਂ ਦਾ ਜਿਹੜਾ ਬਿਗਲ ਹੈਗਾ ਉਹ ਵੀ ਵਜਾ ਦਿੱਤਾ ਗਿਆ ਹੈਗਾ। ਸੋ ਜਾਣਦੇ ਹਾਂ ਕਿ ਜਨਵਰੀ ਦੇ ਵਿੱਚ ਪਾਵਰਕਾਮ ਦੀਆਂ ਵਿੱਚ ਕੰਮ ਕਰਦੇ ਵੱਖ-ਵੱਖ ਜਥੇਬੰਦੀਆਂ ਇੱਕ ਪਲੇਟਫਾਰਮ ਥੜੇ ਉੱਤੇ ਇਕੱਠੀਆਂ ਹੋਈਆਂ, ਜਿਵੇਂ ਕਿ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਨੇ ਇੱਕ ਸਾਂਝਾ ਥੜਾ ਸੀ ਜਿਹੜਾ ਉਹ ਉਸਾਰਿਆ ਸੀਗਾ, ਤੇ ਉਸ ਦੇ ਵਿੱਚ ਉਹਨਾਂ ਨੇ ਇਕਤਾਲੀ ਮੰਗਾਂ ਦਾ ਮੰਗ ਪੱਤਰ ਸੀਗਾ ਜਿਹੜਾ ਪਾਵਰਕਾਮ ਦੇ ਪ੍ਰਬੰਧਕੀ ਡਾਇਰੈਕਟਰ ਜਸਵੀਰ ਸਿੰਘ ਸੁਰਵਾਲਾ ਦੇ ਰਾਹੀਂ ਅਸੀਂ ਜਿਹੜਾ ਮੈਨੇਜਮੈਂਟ ਨੂੰ ਉਹ ਸੌਂਪਿਆ ਸੀਗਾ, ਤੇ ਉਹਨਾਂ ਤੋਂ ਮੰਗ ਕੀਤੀ ਗਈ ਸੀ ਕਿ ਮੁਲਾਜ਼ਮਾਂ ਦੇ ਇਹਨਾਂ ਮਸਲਿਆਂ ਦੇ ਲਈ ਸਾਡੇ ਨਾਲ ਜਿਹੜੀ ਮੈਨੇਜਮੈਂਟ ਦੀ ਮੀਟਿੰਗ ਆ ਉਹ ਕੀਤੀ ਜਾਵੇ ਤੇ ਮੁਲਾਜ਼ਮਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਜਾਣ। ਜੇਕਰ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਮੁਲਾਜ਼ਮਾਂ ਵੱਲੋਂ, ਜਥੇਬੰਦੀਆਂ ਵੱਲੋਂ ਜਿਹੜਾ ਸੰਘਰਸ਼ ਦਾ ਰਾਹ ਹੈਗਾ ਉਹ ਵੀ ਅਖਤਿਆਰ ਕੀਤਾ ਜਾਵੇਗਾ, ਜਿਸ ਦੇ ਤਹਿਤ ਜਦੋਂ ਪਾਵਰਕਾਮ ਵੱਲੋਂ ਕੋਈ ਮੈਨੇਜਮੈਂਟ ਵੱਲੋਂ ਗੱਲਬਾਤ ਦਾ ਜਿਹੜਾ ਸੱਦਾ ਜਥੇਬੰਦੀਆਂ ਵੱਲੋਂ ਨਹੀਂ ਆਇਆ ਤਾਂ ਨੌਂ ਫਰਵਰੀ ਨੂੰ ਸਮੁੱਚੇ ਪੰਜਾਬ ਦੇ ਵਿੱਚ ਮੰਡਲ ਦਫ਼ਤਰਾਂ ਦੇ ਵਿੱਚ ਆ ਜਿਹੜਾ ਗੇਟ ਰੈਲੀਆਂ ਕਰਕੇ ਆ ਸਰਕਾਰ ਨੂੰ ਸੰਕੇਤਕ ਰੂਪ ਦੇ ਵਿੱਚ ਜਿਹੜਾ ਮੈਸੇਜ ਸੀ ਦਿੱਤਾ ਸੀਗਾ ਕਿ ਮੁਲਾਜ਼ਮ ਆਪਣੇ ਮਸਲਿਆਂ ਦਾ ਜਿਹੜਾ ਹੱਲ ਨੇ ਉਹ ਚਾਹੁੰਦੇ ਨੇ। ਉਸ ਤੋਂ ਬਾਅਦ ਵੀ ਇਹ ਜਿਹੜਾ ਪਾਵਰਕਾਮ ਵੱਲੋਂ ਆ ਕੋਈ ਮੀਟਿੰਗ ਦਾ ਸੱਦਾ ਜਿਹੜਾ ਜਥੇਬੰਦੀਆਂ ਵੱਲੋਂ ਨਹੀਂ ਆਇਆ, ਤਾਂ ਜਿਸ ਦੇ ਤਹਿਤ ਵੀਹ ਫਰਵਰੀ ਨੂੰ ਅੰਮ੍ਰਿਤਸਰ ਵਿਖੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਰਿਹਾਇਸ਼ ਅੱਗੇ ਜਿਹੜਾ ਜਾ ਕੇ ਪੰਜਾਬ ਦਾ ਸਮੁੱਚਾ ਮੁਲਾਜ਼ਮ ਉਹਨਾਂ ਦੇ ਘਰ ਦੇ ਜਾ ਕੇ ਆ ਜਿਹੜਾ ਉੱਥੇ ਉਹਨਾਂ ਨੇ ਰੋਸ ਰੈਲੀ ਆ ਜਿਹੜੀ ਉਹ ਕੀਤੀ ਹੈਗੀ, ਜਿਸ ਦੇ ਦੌਰਾਨ ਇੱਕ ਮੰਦਭਾਗੀ ਘਟਨਾ ਵੀ ਵਾਪਰੀ ਕਿ ਉੱਥੇ ਕੰਮ ਗਏ ਮੀਟਿੰਗ ਦੇ ਵਿੱਚ ਪਟਿਆਲੇ ਤੋਂ ਮੁਲਾਜ਼ਮ ਆਗੂ, ਉਹਨਾਂ ਦੀ ਜਿਹੜੇ ਦਿਲ ਦਾ ਦੌਰਾ ਪੈਣ ਕਾਰਨ ਆ ਜਿਹੜੀ ਮੌਤ ਵੀ ਆ ਉੱਥੇ ਹੋਈ ਆ, ਜਿਸ ਦਾ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਪਾਵਰਕਾਮ ਦੀ ਵੱਲੋਂ ਆ ਜੇ ਮੀਟਿੰਗਾਂ ਜਿਹੜੇ ਦੇ ਦਿੱਤੀਆਂ ਤਾਂ ਸਾਡਾ ਇਹ ਜਿਹੜਾ ਆਗੂ ਸੀਗਾ ਉਹ ਸ਼ਾਇਦ ਹੋ ਸਕਦਾ ਵੀ ਨਾ ਵਿਛੜਦੇ। ਸੋ ਉਸ ਤੋਂ ਬਾਅਦ ਪਾਵਰਕਾਮ ਵੱਲੋਂ ਇੱਕ ਮੀਟਿੰਗ ਵੀ ਆ ਬੇਸ਼ੱਕ ਪੰਜ ਮਾਰਚ ਦੀ ਆ ਜਿਹੜੀ ਉਹ ਜਥੇਬੰਦੀਆਂ ਵੱਲੋਂ ਦਿੱਤੀ ਗਈ ਆ, ਪਰ ਉਸ ਤੋਂ ਪਹਿਲਾਂ ਸੀਗਾ ਕਿ ਜਥੇਬੰਦੀਆਂ ਨੇ ਆਪਣੇ ਸੰਘਰਸ਼ ਦਾ ਸੀ ਜਿਹੜਾ ਬਿਗਲ ਆ ਉਹ ਵਜਾ ਦਿੱਤਾ ਅਗਲਾ। ਤਾਂ ਉਸ ਦੇ ਤਹਿਤ ਹੈਗਾ ਜਿਹੜਾ ਛੱਬੀ ਫਰਵਰੀ ਨੂੰ ਪੂਰੇ ਪੰਜਾਬ ਦੇ ਸਰਕਲ ਦਫ਼ਤਰਾਂ ਦੇ ਵਿੱਚ ਆ ਜਿਹੜਾ ਉਹ ਅਰਥੀ ਫੂਕ ਮੁਜ਼ਾਹਰੇ ਨੇ ਜਿਹੜੇ ਕੀਤੇ ਜਾਣਗੇ, ਤੇ ਉਸ ਤੋਂ ਬਾਅਦ ਆ ਸ਼ਹਿਰਾਂ ਦੇ ਵਿੱਚ ਆ ਜਿਹੜਾ ਰੋਸ ਮਾਰਚ ਵੀ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਇੱਕ ਹੋਰ ਜਿਹੜਾ ਸੰਘਰਸ਼ ਹੈਗਾ ਜਿਹੜਾ ਨਾਲ ਦੀ ਨਾਲ ਜਾਰੀ ਕਰ ਦਿੱਤਾ ਗਿਆ ਕਿ ਇੱਕੀ ਤਰੀਕ ਤੋਂ ਲੈ ਕੇ ਇੱਕੀ ਫਰਵਰੀ ਤੋਂ ਲੈ ਕੇ ਪੰਜ ਮਾਰਚ ਤੱਕ ਪੂਰੇ ਪੰਜਾਬ ਦੇ ਜਿਹੜੇ ਸਮੁੱਚੇ ਬਿਜਲੀ ਮੁਲਾਜ਼ਮ ਨੇ ਤਾਂ ਉਹ ਵਰਕ ਟੂ ਰੂਲ ਤਹਿਤ ਆਪਣੀ ਅੱਠ ਘੰਟੇ ਜਿਹੜੀ ਡਿਊਟੀ ਬਣਦੀ ਆ ਉਸ ਦੇ ਤਹਿਤ ਹੀ ਆ ਜਿਹੜੇ ਉਹ ਕੰਮ ਕਰਨਗੇ। ਇਸ ਦਾ ਨੋਟਿਸ ਵੀ ਆ ਪਾਵਰਕਾਮ ਨੂੰ ਆ ਜਿਹੜਾ ਉਹ ਉਹ ਵੀ ਦਿੱਤਾ ਗਿਆ। ਤੇ ਇਸ ਤੋਂ ਅੱਗੇ ਆ ਜਿਹੜਾ ਜੇਕਰ ਪੰਜ ਤਰੀਕ ਦੀ ਮੀਟਿੰਗ ਦੇ ਵਿੱਚ ਪਾਵਰਕਾਮ ਤੇ ਪੰਜਾਬ ਸਰਕਾਰ ਵੱਲੋਂ ਕੋਈ ਸਾਰਥਕ ਸਿੱਟਾ ਗਾ ਜਿਹੜਾ ਉਹ ਨਹੀਂ ਕੱਢਿਆ ਜਾਂਦਾ, ਤਾਂ ਛੇ ਤਰੀਕ ਨੂੰ ਆ ਛੇ ਮਾਰਚ ਨੂੰ ਪੰਜਾਬ ਦਾ ਬਿਜਲੀ ਮੁਲਾਜ਼ਮ ਪਟਿਆਲੇ ਦੇ ਹੈੱਡ ਆਫਿਸ ਅੱਗੇ ਜਿਹੜਾ ਆਪਣਾ ਰੋਸ ਆ ਗਿਆ ਜਿਹੜਾ ਉਹ ਜ਼ਾਹਰ ਕਰਨ ਲਈ ਇੱਕ ਧਰਨਾ ਦੇਵੇਗਾ। ਉਸ ਤੋਂ ਬਾਅਦ ਵੀ ਜੇਕਰ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਜਥੇਬੰਦੀਆਂ ਨਾਲ ਕੋਈ ਬਹਿ ਕੇ ਗੱਲਬਾਤ ਦਾ ਸਿੱਟਾ ਗਾ ਜਿਹੜਾ ਉਹ ਨਹੀਂ ਨਿਕਲਦਾ, ਤਾਂ ਤੇਰਾਂ ਮਾਰਚ ਨੂੰ ਸੰਗਰੂਰ ਵਿਖੇ ਸੀਐਮ ਦੀ ਕੋਠੀ ਵੱਲ ਜਿਹੜਾ ਸਮੁੱਚਾ ਬਿਜਲੀ ਮੁਲਾਜ਼ਮ ਆ ਉੱਥੇ ਆਪਣਾ ਰੋਸ ਜ਼ਾਹਰ ਕਰਕੇ ਇੱਕ ਮਾਰਚ ਆ ਜਿਹੜਾ ਉਹ ਕੱਢੇਗਾ। ਸੋ ਉਸ ਤੋਂ ਬਾਅਦ ਵੀ ਬਿਜਲੀ ਮੁਲਾਜ਼ਮ ਆਗੂਆਂ ਵੱਲੋਂ ਇਹ ਚੇਤਾਵਨੀ ਵੀ ਦਿੱਤੀ ਗਈ ਹੈ ਸਰਕਾਰ ਨੂੰ ਕਿ ਜੇਕਰ ਸਾਡੀਆਂ ਮੰਗਾਂ ਵੱਲ ਇਹ ਬੇਧਿਆਨੀ ਰੱਖੀ ਗਈ ਤੇ ਸਾਡੀਆਂ ਜਿਹੜੀਆਂ ਲਟਕਦੀਆਂ ਮੰਗਾਂ ਆ ਰਹੀਆਂ ਨੇਗੀਆਂ, ਚਾਹੇ ਉਹ ਗੱਲ ਕਰ ਲਈਏ Cra ਦੋ ਸੌ ਪਚਾਨਵੇਂ ਦੀ, ਜਿਨ੍ਹਾਂ ਨੂੰ ਇੱਕ ਸਾਲ ਤੋਂ ਤਕਰੀਬਨ ਪ੍ਰੋਵੀਜ਼ਨ ਪੀਰੀਅਡ ਪੂਰਾ ਹੋਣ ਦੇ ਉੱਤੇ ਵੀ ਜਿਹੜੀਆਂ ਤਨਖਾਹਾਂ ਨੇ ਜਿਹੜੀਆਂ ਉਹਨਾਂ ਦਾ ਪਰਕਾਲ ਦਾ ਸਮਾਂ ਗਾ ਜਿਹੜਾ ਉਹ ਪੂਰਾ ਨਹੀਂ ਕੀਤਾ ਗਿਆ ਤੇ ਉਸ ਨੂੰ ਤਨਖਾਹਾਂ ਨੇ ਜਿਹੜੀਆਂ ਇੱਕ ਸਾਲ ਤੋਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਕੇਸਾਂ ਦੇ ਵਿੱਚ ਉਲਝਾ ਕੇ ਪੱਚੀ ਮੁਲਾਜ਼ਮ ਨੇ ਜਿਹੜੇ ਟਰਮੀਨੇਟ ਕੀਤੇ ਗਏ ਨੇ, ਉਹਨਾਂ ਦੀ ਬਹਾਲੀ ਦਾ ਮਸਲਾ ਗਾ, ਉਸ ਨੂੰ ਲੈ ਕੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀਆਂ ਸੰਘਰਸ਼ ਦੇ ਰਾਹ ਪਈਆਂ ਨੇਗੀਆਂ। ਸੋ ਉਸ ਤੋਂ ਬਾਅਦ ਤਨਖਾਹਾਂ ਦਾ ਮਸਲਾ ਪੂਰੇ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦਾ ਕਿ ਵੇਜ ਫਾਰਮੂਲੇਸ਼ਨ ਕਮੇਟੀ ਦੇ ਤਹਿਤ ਆ ਜਿਹੜੀਆਂ ਪੰਜਾਬ ਦੇ ਪਾਵਰਕਾਮ ਦੇ ਮੁਲਾਜ਼ਮਾਂ ਦੀ ਤਨਖਾਹਾਂ ਨੇ ਜਿਹੜੀਆਂ ਸੋਧੀਆਂ ਜਾਣੀਆਂ ਸੀਗੀਆਂ, ਉਹਨਾਂ ਨੂੰ ਅੱਜ ਤੱਕ ਨਹੀਂ ਸੋਧਿਆ ਗਿਆ। ਤਾਂ ਹੋਰ ਵੀ ਇਕਤਾਲੀ ਮੰਗਾਂ ਨੇਗੀਆਂ, ਚਾਹੇ ਬਿਜਲੀ ਕੰਸੈਸ਼ਨ ਦੀ ਗੱਲ ਕਰ ਲਈਏ, ਚਾਹੇ ਸਤਾਰਾਂ ਇੱਕ ਵਾਲਾ ਫੈਸਲਾ ਜਿਹੜਾ ਪ੍ਰੋਵੀਜ਼ਨ ਦਾ ਗਾ ਮੁਲਾਜ਼ਮਾਂ ਦੇ ਉੱਤੇ ਲਾਗੂ ਕੀਤਾ ਗਿਆ ਉਸ ਨੂੰ ਰੱਦ ਕਰਨ ਦੀ ਗੱਲ ਆ ਗਈ। ਜਿਹੜੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਤਹਿਤ ਮੁਲਾਜ਼ਮ ਸੀ ਜਿਹੜੇ ਭਰਤੀ ਹੋਣੇ ਬਣਦੇ ਸੀਗੇ, ਉਹਨਾਂ ਨੂੰ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਫਿਟਮੈਂਟ ਕੀਤੀ ਗਈ ਆ, ਉਸ ਨੂੰ ਲੈ ਕੇ ਜਿਹੜਾ ਸੰਘਰਸ਼ ਹੈਗਾ ਜਿਹੜਾ ਇਹ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ ਹੈਗਾ। ਸੋ ਇਹ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜੇ ਪਾਵਰਕਾਮ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਜਿਹੜੇ ਉਹ ਸੰਘਰਸ਼ ਦੇ ਰਾਹ ਪਏ ਨੇ। ਤਾਂ ਉਹਨਾਂ ਨੇ ਇਸ ਤੋਂ ਬਾਅਦ ਸਮੁੱਚਾ ਬਿਜਲੀ ਮੁਲਾਜ਼ਮ ਤੇ ਪਾਵਰਕਾਮ ਦੇ ਜਥੇਬੰਦੀਆਂ ਜਥੇਬੰਦੀਆਂ ਦੇ ਆਗੂ ਫਿਰ ਇਹ ਫੈਸਲੇ ਤੇ ਫੈਸਲਾ ਲੈਣ ਲਈ ਮਜਬੂਰ ਹੋਣਗੇ। ਜਿਹੇ ਦਿਨਾਂ ਪਹਿਲਾਂ ਵੀ ਅਸੀਂ ਪੰਜਾਬ ਦੇ ਵਿੱਚ ਦੇਖ ਚੁੱਕੇ ਹਾਂ ਕਿ ਪੀਐਮਐਸਯੂ ਵੱਲੋਂ ਸੀ ਜਿਹੜੀ ਕਲਮ ਛੋੜ ਹੜਤਾਲ ਸੀ ਜਿਹੜੀ ਕੀਤੀ ਗਈ ਸੀ, ਉਸੇ ਤਹਿਤ ਬਿਜਲੀ ਬੋਰਡ ਦੇ ਮੁਲਾਜ਼ਮ ਕਲਮ ਛੋੜ ਤੇ ਟੂਲ ਡਾਊਨ ਆ ਜਿਹੜੇ ਆਪਣਾ ਉਹ ਕਰਨ ਲਈ ਜਿਹੜਾ ਵਿਚਾਰ ਕਰਨਗੇ ਕਿ ਫਿਰ ਅਸੀਂ ਵੀ ਕਲਮ ਛੋੜ ਤੇ ਟੂਲ ਡਾਊਨ ਕਰਕੇ ਜਿਹੜਾ ਆਪਣੇ ਸੰਘਰਸ਼ ਦੇ ਰਾਹ ਪਈਏ। ਸੋ ਮੁਲਾਜ਼ਮਾਂ ਵੱਲੋਂ, ਜਥੇਬੰਦੀਆਂ ਵੱਲੋਂ ਇਹ ਬੇਨਤੀ ਸਰਕਾਰ ਨੂੰ ਕੀਤੀ ਗਈ ਆ ਕਿ ਸਾਡੀਆਂ ਜਿਹੜੀਆਂ ਬਣਦੀਆਂ ਡਿਮਾਂਡਸ ਨੇਗੀਆਂ ਉਹਨਾਂ ਨੂੰ ਪੂਰਾ ਕੀਤਾ ਜਾਵੇ ਤੇ ਇਸ ਸਨਅਤੀ ਅਦਾਰੇ ਦਾ ਜਿਹੜਾ ਵਿਕਾਸ ਹੈਗਾ ਉਹ ਚੱਲਦਾ ਰਹੇ। ਸੋ ਇਹ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਲਈ ਜਾਣਕਾਰੀ ਸੀਗੀ। ਸਾਰਿਆਂ ਦਾ ਇਸ ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।